ਸੋ ਐਵਰੀਵਨ, ਸਤਿ ਸ਼੍ਰੀ ਅਕਾਲ ਜੀ। ਅੱਜ ਫਿਰ machine work ਦਾ ਡਿਜ਼ਾਈਨ ਸ਼ੇਅਰ ਕਰਾਂਗੇ ਔਰ ਨਾਲ ਤੁਹਾਨੂੰ ਫੈਬਰਿਕ ਦੱਸਾਂਗੇ ਜੋ ਇਸ ਟਾਈਮ ਮਾਰਕੀਟ ਦੇ ਵਿੱਚ ਚੱਲ ਰਹੇ ਨੇ, ਜਿਨ੍ਹਾਂ ਦੇ ਉੱਪਰ ਤੁਸੀਂ ਵਰਕ ਕਰਵਾ ਸਕਦੇ ਹੋ। ਔਰ ਇਹ ਹੈਗਾ ਜੀ ਪਿਓਰ ਨੈਚੁਰਲ ਕਰੇਪ ਦਾ, ਇਹ ਸਦਾ ਬਹਾਰ ਫੈਬਰਿਕ ਹੁੰਦਾ ਹੈ। ਤੁਸੀਂ ਸਦਾ ਬਹਾਰ ਇਹ ਫੈਬਰਿਕ ਹੋਣ ਕਰਕੇ ਕੋਈ ਇਹਦੇ ਵਿੱਚ ਹੁੰਦਾ ਨਹੀਂ ਕਿ ਇਹਦੀ ਵੈਲਿਊ ਜਿਹੜੀ ਉਹ ਖਤਮ ਹੋ ਜਾਏਗੀ। ਤੁਸੀਂ ਕਿਸੇ ਵੀ ਟਾਈਮ ਇਹਦੇ ਉੱਪਰ ਸੂਟ ਰੈਡੀ ਕਰਵਾ ਸਕਦੇ ਹੋ, ਬਹੁਤ ਸੋਹਣੇ ਲੱਗਦੇ। ਔਰ ਸਪੈਸ਼ਲੀ ਇਹਦੇ ਉੱਪਰ machine work ਦੀ ਫਿਨਿਸ਼ਿੰਗ ਇੰਨੀ ਜ਼ਿਆਦਾ ਸੋਹਣੀ ਆਉਂਦੀ ਆ, ਕਲਰ ਇਹਦੇ ਉੱਪਰ ਉੱਠ ਕੇ ਬਹੁਤ ਸੋਹਣੇ ਆਉਂਦੇ ਆ। ਪਿਓਰ ਨੈਚੁਰਲ ਕਰੇਪ ਦਾ ਸੌਫਟ ਵਾਲਾ ਫੈਬਰਿਕ ਹੋਊਗਾ। machine work ਦੇ ਕਲਰਸ ਤੁਸੀਂ ਦੇ ਚੈੱਕ ਕਰ ਸਕਦੇ ਹੋ। ਇਹ ਤੁਸੀਂ ਆਪਣੀ ਚੋਇਸ ਨਾਲ ਪਵਾ ਸਕਦੇ ਹੋ ਕਲਰ ਵੀ, ਔਰ ਜਿਸ ਤਰ੍ਹਾਂ ਦਾ ਤੁਸੀਂ ਦੁਪੱਟਾ ਲੈਣਾ ਚਾਹੁੰਦੇ ਹੋ। ਔਰ ਫਰੰਟ ਤੇ ਸਾਰੀਆਂ ਇਸ ਤਰ੍ਹਾਂ ਦੀਆਂ ਛੋਟੀਆਂ ਛੋਟੀਆਂ ਬੂਟੀਆਂ ਆਉਣਗੀਆਂ, ਘੇਰੇ ਤੇ ਵਰਕ ਆਊਗਾ ਔਰ ਇਹਦੇ ਨਾਲ ਹੀ ਬਾਹਾਂ ਤੇ ਬਹੁਤ ਸੋਹਣਾ ਜਿਹੜਾ ਉਹ ਵਰਕ ਕੀਤਾ ਗਿਆ ਹੈ। ਤੁਸੀਂ ਕਲਰ ਵੀ ਚੇਂਜ ਕਰਵਾ ਸਕਦੇ ਹੋ। ਓਕੇ, ਇਹ ਆਲ ਓਵਰ ਪੰਜ ਮੀਟਰ ਹੋਊਗਾ, ਮੈਚਿੰਗ ਦੇ ਵਿੱਚ ਲੈ ਸਕਦੇ ਹੋ ਜਾਂ ਫਿਰ ਤੁਸੀਂ ਦੁਪੱਟੇ ਨੂੰ ਕਿਸੇ ਵੀ ਤਰ੍ਹਾਂ ਦਾ ਟਾਈ ਡਾਈ ਕਰਵਾਉਣਾ ਹੋਵੇ, ਮਤਲਬ ਕਿ ਡਿਜ਼ਾਈਨ ਬਣਾਉਣਾ ਆਪਣੀ ਚੋਇਸ ਹੁੰਦੀ ਹੈ। ਅੱਜ ਕੱਲ੍ਹ ਬੁਟੀਕਸ ਦਾ ਇਹੀ ਕੰਮ ਹੁੰਦਾ ਕਿ ਤੁਸੀਂ ਆਪਣੇ ਹਿਸਾਬ ਨਾਲ ਆਪਣਾ ਸੂਟ ਜਿਹੜਾ ਉਹ ਕਸਟਮਾਈਜ਼ ਕਰਵਾ ਸਕਦੇ ਹੋ। ਸੋ ਆਪਣੀ ਪਸੰਦ ਨਾਲ ਤੁਸੀਂ ਸੂਟ ਬਣਵਾਇਆ ਕਰੋ, ਬਹੁਤ ਜ਼ਿਆਦਾ ਸੋਹਣੇ ਲੱਗਦੇ ਔਰ ਪਾਉਣ ਦਾ ਵੀ ਮਜ਼ਾ ਆਉਂਦਾ ਜੀ ਇਹੋ ਜਿਹੇ ਸੂਟਾਂ ਨੂੰ। ਔਰ ਨੈਕ ਲਾਈਨਸ ਤੁਸੀਂ ਦੇਖੋ ਕਿੰਨੀ ਜ਼ਿਆਦਾ ਸੋਹਣੀ ਬਣੀ ਹੋਈ। ਇਹ ਸੂਟ ਹਮੇਸ਼ਾ ਹੀ ਆਪਾਂ ਸਟਾਕ ਦੇ ਵਿੱਚ ਹੁੰਦਾ ਹੀ ਹੁੰਦਾ ਜੀ। ਕਾਫੀ ਵਾਰ ਆਪਾਂ ਇਹ ਕਲਰ ਦੇ ਵਿੱਚ ਜਿਹੜੇ ਰੈਡੀ ਕਰ ਚੁੱਕੇ ਹਾਂ ਇਹ ਡਿਜ਼ਾਈਨ ਔਰ ਸੂਟ। ਇੱਕ ਤੁਹਾਡੇ ਨਾਲ ਨਵਾਂ ਸਟੱਫ ਸ਼ੇਅਰ ਕਰਨ ਜਾ ਰਹੇ ਹਾਂ ਜੀ, ਸ਼ਿਫੋਨ। ਸ਼ਿਫੋਨ ਤੁਸੀਂ ਹਰ ਵਾਰ ਦੇਖੀ ਹੋਏਗੀ, ਬਹੁਤ ਵਾਰ ਸ਼ਿਫੋਨ ਅਸੀਂ ਜਿਹੜੀ ਉਹ ਵਰਕ ਕਰਦੇ, ਬਲ ਇਹ ਜਿਹੜੀ ਆ ਬਿਲਕੁਲ ਸੌਫਟ, ਸ਼ਾਈਨ ਤੁਸੀਂ ਦੇਖੋ ਕਿੰਨੀ ਜ਼ਿਆਦਾ ਹੈਗੀ ਇਹਦੇ ਵਿੱਚ, ਕਿਉਂਕਿ ਸ਼ਾਈਨ ਜਿਹੜੀ ਹੁੰਦੀ ਨਾ ਫੈਬਰਿਕ ਦੀ, ਉਹ ਇਹਨੂੰ ਪਾਰਟੀ ਵੇਅਰ ਕਲੈਕਸ਼ਨ ਦੇ ਵਿੱਚ ਲੈ ਕੇ ਆਉਂਦੀ ਹੈ ਔਰ ਸ਼ਾਈਨ ਜਿਹੜੀ ਹੋਣੀ ਬਹੁਤ ਜ਼ਰੂਰੀ। ਇਹਦੇ ਉੱਪਰ ਸਿਰਫ ਆਪਾਂ ਸਿੰਪਲ ਕੱਟ ਵਰਕ ਕੀਤਾ ਹੋਇਆ ਡਬਲ ਸ਼ੇਡ ਦੇ ਵਿੱਚ ਔਰ ਫੈਬਰਿਕ ਇੰਨਾ ਜ਼ਿਆਦਾ ਬੈਸਟ ਹੈ ਕਿ ਤੁਸੀਂ ਚਾਹੇ ਹੈਂਡ ਵਰਕ ਦਾ ਸੂਟ ਬਣਾਓ, ਚਾਹੇ machine work ਦਾ, ਬਿਲਕੁਲ ਲਾਈਟ weight ਹੈ ਜੀ, ਬਿਲਕੁਲ ਪਿਓਰ ਦੀ ਤਰ੍ਹਾਂ ਇਹਦੀ ਜਿਹੜੀ ਉਹ ਫੀਲਿੰਗ ਆਏਗੀ। ਇੱਕ ਨਿਊ ਫੈਬਰਿਕ ਹੋਰ ਹੈ ਜੀ ਸ਼ਿਮਰ। ਸ਼ਿਮਰ ਫੈਬਰਿਕ ਚੱਲ ਰਿਹਾ ਜੀ, ਬਹੁਤ ਜ਼ਿਆਦਾ ਚੱਲ ਰਿਹਾ ਹੈ, ਬਟ ਜਿਹੜੇ ਪਲੇਨ ਦੇ ਵਿੱਚ ਆ ਰਹੇ ਨੇ ਪਿਓਰ ਵਾਲੇ ਸ਼ਿਮਰ, ਜਿਹਨੂੰ ਆਪਾਂ ਟਿਸ਼ੂ ਸ਼ਿਮਰ ਵੀ ਕਹਿ ਸਕਦੇ ਹਾਂ, ਉਹ ਇੰਨੇ ਜ਼ਿਆਦਾ ਸੋਹਣੇ ਹੁੰਦੇ ਆ ਕਿ ਉਹਨਾਂ ਦੇ ਉੱਪਰ ਵਰਕ ਦੀ ਫਿਨਿਸ਼ਿੰਗ ਬਹੁਤ ਸੋਹਣੀ ਹੁੰਦੀ ਆ। ਇੱਕ ਮੈਸੇਜ ਜ਼ਰੂਰ ਆਉਂਦਾ ਹੈ ਕਿ ਸਾਡੇ ਸੂਟ ਜਿਹੜੇ ਉਹ ਪਲੋਈਆਂ ਤੋਂ ਛਿੱਜ ਜਾਂਦੇ ਨੇ। ਕਿਉਂ ਛਿੱਜਦੇ ਨੇ? ਕਿਉਂਕਿ ਤੁਸੀਂ ਸੂਟਾਂ ਨੂੰ ਬਹੁਤ ਜ਼ਿਆਦਾ ਟਾਈਟ ਸਟਿਚ ਕਰਦੇ ਹੋ, ਕਿਉਂਕਿ ਤੁਸੀਂ ਸੂਟਾਂ ਦੇ ਵਿੱਚ ਪਲੋਈਆਂ ਦੇ ਨੀਚੇ ਫੈਬਰਿਕ ਨਹੀਂ ਲਗਾਉਂਦੇ ਹੋ, ਇਸ ਕਰਕੇ ਜਿਹੜੇ ਸੂਟਾਂ ਦੇ ਵਿੱਚ ਉਹ ਛਿੱਜ ਪੈਂਦੀ ਆ। ਕਿਉਂਕਿ ਫੈਬਰਿਕ ਹੁਣ ਇਸ ਤਰ੍ਹਾਂ ਦੇ ਆ ਰਹੇ ਨੇ, ਹਰੇਕ ਫੈਬਰਿਕ ਦੇ ਵਿੱਚ ਹੋ ਜਾਂਦਾ ਕਿ ਜੇ ਤੁਸੀਂ ਟਾਈਟ ਸੂਟ ਬਣਾਉਂਦੇ ਹੋ ਤਾਂ ਛਿੱਜਣਾ ਉਹ ਬਣੇਗਾ। ਔਰ ਇੱਕ ਕਰੇਪ ਦੇ ਵਿੱਚ ਪ੍ਰਿੰਟ ਸੂਟ ਬਹੁਤ ਜ਼ਿਆਦਾ ਆ ਰਹੇ ਨੇ। ਕਰੇਪ ਦੇ ਵਿੱਚ ਪ੍ਰਿੰਟਡ ਸੂਟਾਂ ਦਾ ਇੰਨਾ ਕੁ ਜ਼ਿਆਦਾ ਕਰੇਜ਼ ਹੈਗਾ ਕਿ ਹਰ ਕਿਸੇ ਨੂੰ ਪ੍ਰਿੰਟ ਸੂਟ ਚਾਹੀਦਾ, ਚਾਹੇ ਪਲੇਨ ਬਾਟਮ ਨਾਲ ਵਰਕ ਕਰਵਾ ਕੇ ਦਿਓ, ਆਲ ਓਵਰ ਦਿਓ, ਬਟ ਪ੍ਰਿੰਟ ਚਾਹੀਦਾ, ਕਰੇਪ ਹੋਣੀ ਚਾਹੀਦੀ ਆ, ਕਿਉਂਕਿ ਇਹਦੇ ਵਿੱਚ ਕਰੇਪ ਜਿਹੜੀ ਉਹ ਸ਼ੋਅ ਨਹੀਂ ਹੁੰਦੀ ਪ੍ਰਿੰਟ ਦੇ ਵਿੱਚ ਔਰ ਬਹੁਤ ਹੀ ਸੋਹਣਾ ਫੈਬਰਿਕ ਜਿਹੜਾ ਉਹ ਲੱਗਦਾ। ਤੁਸੀਂ ਇਸ ਤਰ੍ਹਾਂ ਦੇ ਸੂਟ ਆਰਡਰ।